ਕਿਸ ਤਰ੍ਹਾਂ ਹੋਈ?
ਇਹ ਜੀ ਸਟੋਰ ਤੋਂ ਨਿਕਲਿਆ ਤੇ ਅੱਗੇ ਸਟਾਲ ਲੱਗੇ ਹਨ, ਸਟਾਲਾਂ ਦੇ ਉੱਤੇ ਇੱਕ ਮਿੰਟ ਗਿਆ, ਉਧਰੋਂ ਗੱਡੀਆਂ ਵਾਲੇ ਗੱਡੀ ਵਾਲੇ ਆਏ ਨੇ, ਉਹਦੇ ਤਿੰਨ ਬੰਦੇ ਬੈਠੇ ਹਨ, ਉਹਨਾਂ ਨੇ ਬਾਹਰ ਗੋਲੀਆਂ ਚਲਾਤੀਆਂ, ਮੇਰੇ ਮੁੰਡੇ ਦੇ ਦਿਮਾਗ 'ਚ ਵੱਜੀ। ਬੇਨਤੀ ਕੀਤੀ ਜਾਂਦੀ ਹੈ, ਸਾਨੂੰ ਕੋਈ ਨਾ ਕੋਈ ਸਹੂਲਤ ਹੋਣੀ ਚਾਹੀਦੀ ਹੈ। ਚਾਲੀ ਲੱਖ ਸਾਡੇ ਸਿਰ ਕਰਜ਼ਾ ਹੈ। ਕੋਈ ਪੈਲ ਨਹੀਂ, ਕੋਈ ਬੰਨਾ ਨਹੀਂ ਸਾਡਾ।
ਬਾਪੂ ਜੀ, ਕਿੰਨੇ ਬੱਚੇ ਸੀ ਉਹਨਾਂ ਦੇ? ਉਹ ਕੀ ਕੰਮ ਕਰਦਾ ਸੀ ਉੱਥੇ?
ਉੱਥੇ ਕਿਸੇ ਦੇ ਸਟੋਰ ਤੇ ਕੰਮ ਕਰਦਾ ਹੈ। ਤੇ ਆ ਦੋ ਦੋ ਬੱਚੇ ਨੇ ਉਹਦੇ, ਉਹਦੀ ਚੌ- ਤੇਤੀ ਸਾਲ ਉਮਰ ਸੀ। ਜਿਹੜੀ ਕਿ ਮੇਰੀ ਨੂੰਹ ਹੈ, ਉਹਦੀ ਅਠਾਈ ਸਾਲ ਉਮਰ ਹੈ। ਇਹ ਨਿਆਣ ਮਾਤੇ ਦੇ
ਕੀ ਮਾਮਲਾ ਕੀ ਸੀ ਜਿਹੜਾ ਗੋਲੀਆਂ ਚੱਲੀਆਂ?
ਕੋਈ
ਕੀ ਕੋਈ ਰੰਜਿਸ਼ ਸੀ ਜਾਂ ਕੋਈ ਕਾਰਨ ਸੀ ਪਤਾ ਹੋਈ?
ਕੋਈ ਨਹੀਂ ਉਹਨਾਂ ਨਾਲ ਕੋਈ ਗੱਲਬਾਤ, ਸਟੋਰ 'ਚ ਕੁਛ ਨਹੀਂ ਉਹਨਾਂ ਪੁੱਛਿਆ ਨਹੀਂ ਉਹਨਾਂ ਵੀ ਸਾਨੂੰ ਆਹ ਦਿਓ, ਸਾਨੂੰ ਪੈਸੇ ਦਿਓ। ਉਹ ਆਪਣੀ ਗੱਡੀ 'ਚੋਂ ਨਿਕਲੇ ਨਹੀਂ, ਅਣਪਛਾਤੇ ਬੰਦੇ।
ਕਿੰਨਾ ਸਮਾਂ ਹੋ ਗਿਆ ਸੀ ਬਾਹਰ ਗਏ ਨੂੰ? ਕਿੰਨਾ ਕੁ ਕਰਜ਼ਾ ਜਿਹੜਾ ਪਰਿਵਾਰ ਦੇ ਸਿਰ ਤੇ ਇਸ ਟਾਈਮ? ਕਿੰਨੀ ਮੰਗ?
ਚਾਲੀ ਲੱਖ ਕਰਜ਼ਾ ਮੁੰਡੇ ਦੇ ਸਿਰ ਤੇ, ਤੇ ਕਮਾਉਣ ਵਾਲਾ ਕੋਈ ਨਹੀਂ, ਕੋਈ ਨਹੀਂ।
ਉਹਦਾ ਨਾਮ ਕੀ ਸੀ ਤੇ ਕੀ ਕੰਮ ਕਰਦਾ ਸੀ?
ਜਸਵੀਰ ਸਿੰਘ ਸੀ, ਸਟੋਰ 'ਚ ਕੰਮ ਕਰਦਾ ਸੀ। ਤੇ ਮੈਨੂੰ ਵੀ ਅਟੈਕ ਹੋ ਗਿਆ, ਅੱਗੇ ਮੈਂ ਕਮਾ ਕੇ ਖਾਂਦਾ ਸੀ, ਪਰ ਹੁਣ ਮੇਰੇ ਕੋਲ ਗੁੰਜਾਇਸ਼ ਕੋਈ ਨਹੀਂ ਕੋਈ ਵੀ ਤਾਂ ਤੋਂ ਬਾਹਰ ਤੁਰ ਫਿਰਨ ਦੀ। ਇਹ ਕਰਜ਼ਾ ਗੌਰਮੈਂਟ ਨੂੰ ਦੇਣਾ ਚਾਹੀਦਾ। ਆ ਬੱਚੇ ਦੋ ਨਿੱਕੇ ਨਿੱਕੇ ਬੱਚੇ ਨੇ ਮੇਰੇ ਪੋਤਰੇ, ਇੱਕ ਪੋਤੀ ਇੱਕ ਪੋਤਰਾ।
ਕੀ ਮਾਮਲਾ ਸੀ ਔਰ ਕੀ ਨਾਮ ਸੀ, ਤੁਹਾਡੇ ਕੀ ਲੱਗਦੇ ਸੀ? ਇਹ ਵੀ ਘਟਨਾ ਵਾਪਰੀ ਹੈ।
ਮੇਰੇ ਹਸਬੈਂਡ ਸੀ, ਜਸਵੀਰ ਸਿੰਘ ਸੀ ਉਹਨਾਂ ਦਾ ਨਾਮ, ਤੇ ਉਹ ਬਾਹਰ ਗਏ ਦੋ ਸਾਲ ਹੀ ਹੋ ਗਏ ਨੇ ਅਮਰੀਕਾ ਗਏ ਨੂੰ ਉਹਨਾਂ ਨੂੰ। ਤੇ ਸਾਡੇ ਸਿਰ ਤੇ ਬਹੁਤ ਸਾਰਾ ਕਰਜ਼ਾ ਹਾਲੇ ਤੱਕ ਉਤਰਿਆ ਨਹੀਂ ਹੈਗਾ। ਤੇ ਮਾਮਲਾ ਕੋਈ ਵੀ ਨਹੀਂ ਸੀ, ਸਟੋਰ ਤੇ ਕੰਮ ਕਰਦੇ ਸੀ, ਚੰਗਾ ਕੰਮ ਕਰਦੇ ਸੀ। ਇਹੋ ਹੀ ਕਿ ਦੋ ਮਿੰਟ ਲਈ ਬਾਹਰ ਆ ਗਏ ਨੇ ਤੇ ਉੱਤੇ ਫਾਇਰਿੰਗ ਸ਼ੁਰੂ ਕਰ ਦਿੱਤੀ ਹੈ ਤੇ ਉਹਨਾਂ ਦੀ ਮੌਕੇ ਤੇ ਮੌਤ ਹੋ ਗਈ।
ਕਿੰਨੇ ਬੱਚੇ ਹੈਗੇ?
ਮੇਰੇ ਦੋ ਬੱਚੇ ਨੇ, ਵੱਡਾ ਮੁੰਡਾ ਹੈ ਤੇ ਛੋਟੀ ਕੁੜੀ ਹੈ। ਮੁੰਡਾ ਪੰਜ ਸਾਲ ਦਾ ਹੈ ਤੇ ਕੁੜੀ ਚਾਰ ਸਾਲ ਦੀ ਹੈ।
ਜੀ, ਕਿੰਨਾ ਕੁ ਸਮਾਂ ਹੋ ਗਿਆ ਉਹਨਾਂ ਨੂੰ ਬਾਹਰ ਗਏ ਨੂੰ? ਕਿੰਨਾ ਕੁ ਇਸ ਟਾਈਮ ਕਰਜ਼ਾ ਜਿਹੜਾ ਪਰਿਵਾਰ ਦੇ ਸਿਰ ਤੇ, ਕੀ ਮੰਗ ਕਰਦੇ?
ਕਰਜ਼ਾ ਸਾਡਾ ਅਜੇ ਤੱਕ ਨਹੀਂ ਉਤਰਿਆ ਹੈਗਾ। ਜਿੰਨਾ ਹੀ ਵਿਆਜ ਭਰ- ਜਿੰਨੇ ਸਾਡੇ ਰਕਮ ਆਉਂਦੀ, ਓਨਾ ਸਾਡਾ ਵਿਆਜ ਚੱਲ ਜਾਂਦਾ। ਚਾਲੀ ਚਾਲੀ ਲੱਖ ਰੁਪਇਆ ਕਰਜ਼ਾ ਸਾਡੇ ਸਿਰ ਤੇ। ਇਹਨਾਂ ਨੂੰ ਤੇ ਪਤਾ ਵੀ ਨਹੀਂ ਹੈਗਾ ਕਿਹਦਾ ਪਿਓ ਨੂੰ ਕੀ ਹੋਇਆ ਜਾਂ ਕਿੱਥੇ ਹੈ। ਨਿੱਕੇ ਨਿੱਕੇ ਮਾਸੂਮ ਬੱਚੇ ਨੇ ਮੇਰੇ, ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਜੇਕਰ ਉਹਨਾਂ ਦੇ ਸੁਭਾਅ ਦੀ ਗੱਲ ਕੀਤੀ ਜਾਏ ਤਾਂ ਉਹਨਾਂ ਦਾ ਸੁਭਾਅ ਕਿਸ ਤਰ੍ਹਾਂ ਦਾ ਸੀ? ਕੀ
ਸੁਭਾਅ ਉਹਨਾਂ ਦਾ ਬਹੁਤ ਵਧੀਆ ਸੀ, ਮਿੱਠੇ ਸੁਭਾਅ ਦੇ ਸੀ। ਕੋਈ ਲੜਾਈ ਲੜਾਈ ਕੋਈ ਕੁਛ ਨਹੀਂ ਕਰਦੇ ਸੀ, ਮਿਹਨਤੀ ਸੀ।
ਜਿਹੜੀ ਇਹ ਘਟਨਾ ਵਾਪਰੀ, ਉਸ ਤੋਂ ਬਾਅਦ ਕਿੰਨਾ ਸਮੇਂ ਬਾਅਦ ਤੁਹਾਨੂੰ ਪਤਾ ਲੱਗਾ ਜਿਹੜਾ ਸਾਰਾ ਵਾਕਿਆ?
ਮੈਨੂੰ ਮੇਰੀ ਸਿਸਟਰ ਨੇ ਫੋਨ ਲਾਇਆ ਸੀ ਬਾਹਰ ਕਿ ਭਾਜੀ ਪੂਰਾ ਹੋ ਗਿਆ।
ਕਿੰਨੀਆਂ ਗੋਲੀਆਂ?
ਉਹਨਾਂ ਦੇ ਅਹ, ਇੱਕ ਘਰ ਉੱਥੇ ਦਿਮਾਗ 'ਚ ਵੱਜੀ ਕਹਿੰਦੇ ਪਏ।
ਮੈਂ ਜਸਵੀਰ ਦਾ ਮਾਮਾ ਬੋਲਦਾ ਪਿਆ। ਇਹ ਜਿਹੜਾ ਹੋਇਆ ਕਾਂਡ ਬਹੁਤ ਹੀ ਮਾੜਾ ਹੋਇਆ, ਬੜਾ ਦੁੱਖ ਹੋਇਆ, ਸਾਰਾ ਪਰਿਵਾਰ ਮਤਲਬ ਦੁੱਖ ਦੇ ਵਿੱਚ ਸਾਰੇ ਰਹੇ। ਕਿ ਇਹ
ਬਾਪੂ, ਜਿਹੜੀ ਇਹ ਘਟਨਾ ਵਾਪਰੀ ਆ, ਉਹ ਬਾਹਰ ਵਿੱਚ ਨੌਜਵਾਨ ਜਿਹੜੇ ਬਾਹਰ ਜਾਂਦੇ, ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਉੱਥੋਂ ਦੀਆਂ ਸਰਕਾਰਾਂ ਨੂੰ ਤੇ ਇੱਥੋਂ ਦੀਆਂ ਸਰਕਾਰਾਂ ਨੂੰ?
ਹਾਂਜੀ, ਇਹ ਤੇ ਉੱਥੇ ਦੀ ਸਰਕਾਰਾਂ ਨੂੰ ਥੋੜਾ ਬਹੁਤਾ ਮਤਲਬ ਸਿਕਿਉਰਿਟੀ ਰੱਖਣੀ ਚਾਹੀਦੀ। ਜੇ ਉੱਥੇ ਬੰਦੇ ਪਹੁੰਚਦੇ ਨੇ, ਉਹਨਾਂ ਦੀ ਸਿ- ਸੁਰੱਖਿਆ ਵਾਸਤੇ ਗੌਰਮੈਂਟ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਹੈ। ਇਹ ਅ, ਮਤਲਬ ਕੋਈ ਹਫ਼ਤੇ, ਕੋਈ ਦੋ ਦਿਨ, ਚਾਰ ਦਿਨ ਨਿਕਲਦੇ ਨਹੀਂ, ਕੋਈ ਨਾ ਕੋਈ ਇੱਦਾਂ ਦਾ ਘਟਨਾ ਹੋ ਜਾਂਦੀ ਹੈ।
ਜਿਹੜੀ ਇਹ ਗੋਲੀਆਂ ਚੱਲੀਆਂ, ਉੱਥੇ ਕਿੰਨੇ ਕੁ ਲੋਕ ਜ਼ਖਮੀ ਹੋਏ ਔਰ ਕਿੰਨੇ ਲੋਕਾਂ ਦੀ ਉੱਥੇ ਜਿਹੜੀ ਡੈਥ ਹੋਈ ਹੈ?
ਜਿਹੜੀ ਸੁਣਨ ਦੇ ਵਿੱਚ ਗੱਲ ਆਈ ਹੈ, ਜਿੱਦਾਂ ਰੋਡ ਦੇ ਉਹ ਥੱਲੇ ਉਤਰੇ ਨੇ, ਗਰਾਊਂਡ ਸੀ ਅੱਗੇ, ਤੇ ਥੱਲੇ ਗੱਡੀ ਉਹਨਾਂ ਲਾਂਦੇ ਸਾਰ ਹੀ ਫਾਇਰਿੰਗ ਸ਼ੁਰੂ ਕਰਤੀ। ਫਾਇਰਿੰਗ ਕਰਦੇ ਕਰਦੇ ਤੇ ਇਹ ਚਾਰ ਪੰਜ ਜਣੇ ਇਕੱਠੇ ਸੀ, ਇੱਥੇ ਆਣ ਕੇ ਉਹਨਾਂ ਖਿਲਾਰ ਕੇ ਫਾਇਰਿੰਗ ਕਰਕੇ ਤੇ ਦੋ ਜਣੇ ਜਗ੍ਹਾ ਤੇ ਖਤਮ ਹੋ ਗਏ ਨੇ ਤੇ ਤਿੰਨ ਚਾਰ ਜਿਹੜੇ ਉਹ ਜ਼ਖਮੀ ਹੋ ਗਏ ਨੇ। ਬਾਕੀ ਹੋਰ ਵੀ ਹੋਏ ਹੋਣਗੇ, ਪਤਾ ਨਹੀਂ ਇੰਨੀ ਗੱਲ ਦਾ। ਤੇ ਬਾਕੀ
ਕੀ ਮੰਗ ਕਰਦੇ ਹੋ ਪਰਿਵਾਰ ਦੇ ਵਾਸਤੇ, ਕੀ ਮੰਗ ਕਰਦੇ ਹੋ?
ਪਰਿਵਾਰ ਦੀ ਅਸੀਂ ਤੇ ਕਹਿੰਦੇ ਹਾਂ ਕੁਛ ਨਾ ਕੁਛ ਇਹਨਾਂ ਨੂੰ ਪਰਿਵਾਰ ਨੂੰ ਕੋਈ ਸਹਾਇਤਾ ਮਿਲਣੀ ਚਾਹੀਦੀ ਹੈ, ਕਿਉਂ ਇਹਨਾਂ ਨੇ ਆਪਣਾ ਕਰਜ਼ਾ ਚੁੱਕ ਕੇ ਜਿਹੜਾ ਇਹਨਾਂ ਨੂੰ ਭੇਜਿਆ ਸੀ ਤੇ ਉਹ ਤਾਂ ਕਰਜ਼ਾ ਇਹਨਾਂ ਕੋਲ ਬਰਾਬਰ ਨਹੀਂ ਪੂਰਾ ਹੋਇਆ।
ਜੇਕਰ ਇੱਥੇ ਪਰਿਵਾਰ ਦੀ ਹਾਲਤ ਵੇਖੀ ਜਾਵੇ ਤੇ ਕਿਸ ਤਰ੍ਹਾਂ ਦੀ ਹਾਲਤ ਆ ਘਰ ਦੇ ਵਿੱਚ ਕਮਾਉਣ ਵਾਲਾ ਜਾਂ ਉਹਨਾਂ ਦੇ ਪਰਿਵਾਰ ਦੇ ਵਿੱਚ?
ਕਮਾਉਣ ਵਾਲਾ ਸਾਡਾ ਭਣੂਜਾ ਸੀ, ਉਹ ਵੀ ਆ ਪੰਦਰਾਂ ਵੀਹ ਦਿਨ ਹੋਏ ਨੇ ਪਹਿਲਾਂ ਯਕਦਮ ਹੀ ਇਹਨਾਂ ਨੂੰ ਹੋ ਗਿਆ ਅਟੈਕ ਜਿਹਾ, ਤਿੰਨ ਸਟੰਟ ਜਗ੍ਹਾ ਤੇ ਪਏ ਨੇ, ਉਹ ਵੀ ਪੈਸਾ ਚੁੱਕ ਚੱਕ ਕੇ ਫਿਰ ਅੱਗੋਂ ਆਏ ਨੇ।
ਕੀ ਮੰਗ ਕਰਦੇ?
ਅਸੀਂ ਤੇ ਇਹੋ ਕਹਿੰਦੇ ਆ ਕਿ ਚਲੋ ਥੋੜੀ ਬਹੁਤੀ ਕਿ ਸਹੂਲਤ ਹੋ ਜਾਵੇ ਸਾਨੂੰ, ਆ ਮਤਲਬ ਕੋਈ ਕੋਈ ਮਦਦ ਮਿਲ ਜਾਵੇ ਤੇ ਇਹ ਬੱਚਿਆਂ ਦਾ ਅੱਗੋਂ ਕੋਈ ਭਵਿੱਖ ਥੋੜਾ ਸਹੀ ਹੋ ਜਾਵੇ ਤੇ ਛੋਟੇ।
ਕਿੰਨੇ ਬੱਚੇ?
ਦੋ ਨੇ, ਇੱਕ ਬੇਟਾ, ਇੱਕ ਬੇਟੀ ਹੈ ਜੀ।
ਕਿਹੜੀ ਕਲਾਸ 'ਚ ਪੜ੍ਹਦੇ?
ਕਿ।